ਪਟਿਆਲਾ ਦੇ ਸਥਾਨਕ ਲਾਹੌਰੀ ਗੇਟ ਅਧੀਨ ਆਉਂਦੇ ਗਾਂਧੀ ਨਗਰ ਵਿਖੇ ਵਾਲਮੀਕੀ ਧਰਮ ਸਭਾ ਦੇ ਸਹਿਯੋਗ ਨਾਲ ਇਲਾਕੇ ਦੇ ਸਮੂਹ ਵਾਲਮੀਕੀ ਭਾਈਚਾਰੇ ਵੱਲੋਂ ਦਲਿਤ ਅਤੇ ਅਕਾਲੀ ਦਲ ਦੇ ਸੀਨੀਅਰ ਆਗੂ ਨਰੇਸ਼ ਕੁਮਾਰ ਨਿੰਦੀ ਦੀ ਅਗਵਾਈ ਵਿੱਚ ਲੋਕ ਸਭਾ ਪਟਿਆਲਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ NKSharma ਦੇ ਹੱਕ ਵਿੱਚ ਇੱਕ ਵਿਸ਼ਾਲ ਜਨਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਹਨਾਂ ਦੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਇੰਦਰਮੋਹਨ ਸਿੰਘ ਬਜਾਜ, ਸ਼ਹਿਰੀ ਪ੍ਰਧਾਨ ਅਮਿਤ ਸਿੰਘ ਰਾਠੀ, ਹਲਕਾ ਇੰਚਾਰਜ ਅਮਰਿੰਦਰ ਸਿੰਘ ਬਜਾਜ, ਸੋਨੂ ਮਾਜਰੀ, ਸੀਮਾ ਮਹਿਰ ਆਦਿ ਆਗੂਆਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਉਮੀਦਵਾਰ NKSharma Gandhi Nagar ਸਥਿਤ ਭਗਵਾਨ ਵਾਲਮੀਕੀ ਮੰਦਿਰ ਵਿਖੇ ਨਤਮਸਤਕ ਹੋਏ, ਜਿੱਥੇ ਕਿ ਵਾਲਮੀਕੀ ਧਰਮ ਸਭਾ ਦੇ ਪ੍ਰਧਾਨ ਰਾਜੇਸ਼ ਕੁਮਾਰ ਕਾਲਾ ਅਤੇ ਨਰੇਸ਼ ਕੁਮਾਰ ਨਿੰਦੀ ਵੱਲੋਂ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਵਾਲਮੀਕੀ ਭਾਈਚਾਰੇ ਦੇ ਜਨ ਸਮੂਹ ਦੇ ਰੂਬਰੂ ਹੁੰਦਿਆਂ ਅਕਾਲੀ ਦਲ ਦੀਆਂ ਪਿਛਲੀਆਂ ਕਾਰਗੁਜ਼ਾਰੀਆਂ ਨੂੰ ਯਾਦ ਕਰਾਉਂਦਿਆਂ NKSharma ਨੇ ਕਿਹਾ ਕਿ ਪਿਛਲੀ ਕਾਂਗਰਸ ਸਰਕਾਰ ਤੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸਨ, ਉਹ ਸਭ ਝੂਠੇ ਸਾਬਤ ਹੋਏ ਹਨ, ਚਾਹੇ ਉਹ ਉਹ ਗੁਟਕਾ ਸਾਹਿਬ ਜੀ ਦੀ ਸਹੁੰ ਖਾ ਕੇ ਮੁੱਕਰ ਜਾਣਾ ਹੋਵੇ ਅਤੇ ਪੰਜਾਬ ਦੇ ਮਹਿਲਾ ਵਰਗ ਨੂੰ ਚਾਹੇ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੇ ਵਾਅਦੇ ਹੋਣ। ਇਹਨਾਂ ਪਾਰਟੀਆਂ ਨੇ ਝੂਠੇ ਵਾਅਦੇ ਕਰ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਸਰਕਾਰਾਂ ਤਾਂ ਬਣਾ ਲਈਆਂ ਸਨ, ਪਰ ਹੁਣ ਇਹਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਲੋਕਾਂ ਦੇ ਹੱਥ ਆ ਚੁੱਕਿਆ ਹੈ। ਉਹਨਾਂ ਕਿਹਾ ਕਿ ਵਾਲਮੀਕੀ ਭਾਈਚਾਰਾ ਅਕਾਲੀ ਦਲ ਦਾ ਇੱਕ ਮਜ਼ਬੂਤ ਅੰਗ ਹੈ, ਜਿਸ ਨੇ ਸਮੇਂ-ਸਮੇਂ ਅਨੁਸਾਰ ਪਾਰਟੀ ਨੂੰ ਸੱਤਾ ਤੇ ਕਾਬਜ਼ ਕਰਵਾਉਣ ਲਈ ਅਹਿਮ ਭੂਮਿਕਾ ਅਦਾ ਕੀਤੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਦੌਰਾਨ ਦਲਿਤ ਪਛੜੇ ਸਮਾਜ ਹਿੱਤ ਵਿੱਚ ਅਨੇਕਾਂ ਜਿੱਥੇ ਲੋਕ ਭਲਾਈ ਨੀਤੀਆਂ ਨੂੰ ਲਾਗੂ ਕੀਤਾ ਗਿਆ ਸੀ, ਉੱਥੇ ਹੀ ਅੰਮ੍ਰਿਤਸਰ ਵਿਖੇ ਵਾਲਮੀਕੀ ਤੀਰਥ ਦਾ ਨਿਰਮਾਣ ਕਰਵਾ ਕੇ ਉੱਥੇ ਦੋ ਸੌ ਪੰਜਾਹ ਕਰੋੜ ਰੁਪਏ ਦੀ ਲਾਗਤ ਨਾਲ ਭਗਵਾਨ ਵਾਲਮੀਕ ਜੀ ਦੀ ਸੋਨੇ ਦੀ ਮੂਰਤੀ ਨੂੰ ਸਥਾਪਿਤ ਕਰਵਾ ਕੇ ਸਮਾਜ ਦੀਆਂ ਧਾਰਮਿਕ ਭਾਵਨਾ ਦਾ ਵਿਸ਼ੇਸ਼ ਸਨਮਾਨ ਵੀ ਅਕਾਲੀ ਦਲ ਦੀ ਸਰਕਾਰ ਦੌਰਾਨ ਹੀ ਕੀਤਾ ਗਿਆ। ਇਸ ਮੌਕੇ ਵਾਲਮੀਕੀ ਧਰਮ ਸਭਾ ਦੇ ਪ੍ਰਧਾਨ ਰਾਜੇਸ਼ ਕੁਮਾਰ ਕਾਲਾ, ਸਰਪ੍ਰਸਤ ਨਰੇਸ਼ ਕੁਮਾਰ ਨਿੰਦੀ, ਵਾਲਮੀਕੀ ਆਟੋ ਯੂਨੀਅਨ ਪ੍ਰਧਾਨ ਸੰਦੀਪ ਕੁਮਾਰ ਸੰਭੂ, ਅਕਾਲੀ ਦਲ ਸੀਨੀਅਰ ਆਗੂ ਲਵਲੀ ਅਛੂਤ, ਮੋਹਨ ਲਾਲ ਅਟਵਾਲ, ਕ੍ਰਿਸ਼ਨ ਕੁਮਾਰ ਕਾਕਾ, ਨਰਿੰਦਰ ਕੁਮਾਰ, ਜੀਵਨ ਲਾਲ ਗਾਮਾ ਜੀ, ਵਿਸ਼ਾਲ ਕੁਮਾਰ, ਸੁਭਾਸ਼ ਚੰਦ, ਵਿਜੇ ਕੁਮਾਰ, ਸੰਜੀਵ ਕੁਮਾਰ, ਲక్ష్ਮਣ ਦਾਸ, ਸ਼ਿਵਰਾਮ ਅਰੋੜਾ, ਮਨਦੀਪ ਸਿੰਘ, ਰਮਨ ਕੁਮਾਰ ਆਦਿ ਹਾਜ਼ਰ ਸਨ।
ਸਾਡੀ ਸਰਕਾਰ ਦਸ ਸਾਲ ਰਹੀ। ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਬਹੁਤ ਝੂਠ ਬੋਲੇ, ਗੁਟਕਾ ਸਾਹਿਬ ਦੀ ਸਹੁੰ ਖਾਈ, ਕਹਿੰਦੇ ਤੇ ਆਟਾ ਦਾਲ ਨਾਲ ਘਿਓ ਚਾਹ ਚੀਨੀ ਵੀ ਦੇ ਦਾਂਗੇ। ਮੁੜ ਕੇ ਦਾਲ ਵੀ ਨਹੀਂ ਮਿਲੀ ਸਾਨੂੰ, ਆਟਾ ਵੀ ਕਣਕ ਵੀ ਪੂਰੀ ਨਹੀਂ ਮਿਲਦੀ।
ਸਾਗਨ ਸਕੀਮ ਇਕਵੰਜਾ ਹਜ਼ਾਰ ਦਵਾਂਗੇ ਕਾਂਗਰਸੀਆਂ ਨੇ ਕਿਹਾ ਤਾਂ ਮਿਲਿਆ ਕਿਸੇ ਨੂੰ ਇਕਵੰਜਾ ਹਜ਼ਾਰ? ਪੈਨਸ਼ਨ ਇਕਵੰਜਾ ਸੌ ਕਹਾਂ ਤੇ ਮਿਲੀ ਇਕਵੰਜਾ ਸੌ ਪੈਨਸ਼ਨ? ਹਰ ਘਰ ਨੌਕਰੀ ਲਾ ਦਾਂਗੇ, ਦਈ ਕਾਂਗਰਸ ਨੇ ਕੋਈ ਨੌਕਰੀ ਕਿਸੇ ਨੂੰ? ਸਕਾਲਰਸ਼ਿਪ ਸਾਡੀ ਸਰਕਾਰ 'ਚ ਮਿਲਦੀ ਸੀ, ਦਈ ਕਾਂਗਰਸ ਨੇ? ਭੱਠਾ ਬਿਠਾ ਦਿਆ ਝੂਠ ਬੋਲ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਮੁੜ ਕੇ ਕਿਸੇ ਗਰੀਬ ਦਾ ਫਾਇਦਾ ਨਹੀਂ ਕਰਿਆ। ਫਿਰ ਆਪ ਝਾੜੂ ਵਾਲੇ ਆ ਗਏ। ਤੁਸੀਂ ਬੈਠੇ ਆ, ਤੁਹਾਡੇ ਘਰ ਘਰ ਜਾ ਕੇ ਫਾਰਮ ਭਰਵਾਏ ਤੇ ਝਾੜੂ ਵਾਲਿਆਂ ਨੇ ਵੀ ਤੁਸੀਂ ਸਾਨੂੰ ਵੋਟਾਂ ਪਾ ਦਿਓ, ਜਿਸ ਦਿਨ ਸਰਕਾਰ ਬਣ ਗਈ ਹਜ਼ਾਰ ਰੁਪਏ ਤੁਹਾਡੇ ਖਾਤਿਆਂ 'ਚ ਆਣਗੇ। ਕੋਈ ਇੱਕ ਬੀਬੀ ਮੈਨੂੰ ਹੱਥ ਖੜਾ ਕਰਕੇ ਦੱਸੇ ਜਿਹਦੇ ਖਾਤੇ 'ਚ ਹਜ਼ਾਰ ਰੁਪਏ ਆ ਗਿਆ ਹੋਵੇ। ਪੂਰੇ ਇੰਡੀਆ 'ਚ ਭਾਰਤੀ ਜਨਤਾ ਪਾਰਟੀ ਕੋਈ ਕਾਰਗੁਜ਼ਾਰੀ ਤੇ ਵੋਟਾਂ ਨਹੀਂ ਮੰਗ ਰਹੀ। ਪਟਿਆਲੇ 'ਚ ਜੇ ਵੋਟਾਂ ਮੰਗਣ ਰਾਣੀ ਆਈ ਨਾ, ਤੁਹਾਨੂੰ ਦੱਸੂਗੀ ਨਹੀਂ ਵੀ ਮੈਂ ਤੁਹਾਡੀਆਂ ਸੜਕਾਂ ਬਣਾਈ, ਮੈਂ ਸੀਵਰੇਜ ਪਾਇਆ, ਮੈਂ ਵਾਟ, ਕੋਈ ਕੰਮ ਨਹੀਂ ਗਿਣਾਊਗੀ। ਬਸ ਆ ਕੇ ਕਹੂਗੀ ਵੀ ਬੀਜੇਪੀ ਨੇ ਰਾਮ ਮੰਦਿਰ ਬਣਾਇਆ, ਤੁਸੀਂ ਵੋਟਾਂ ਦੇ ਦਿਓ। ਦੱਸੋ ਮਹਾਰਾਣੀ ਪ੍ਰਨੀਤ ਕੌਰ ਦਾ ਰਾਮ ਮੰਦਿਰ ਬਣਾਉਣ 'ਚ ਕਿਆ ਰੋਲ ਆ? ਉਹ ਤਾਂ ਵਿਰੋਧ ਕਰ ਰਹੀ ਸੀ। ਬਾਦਲ ਸਾਹਿਬ ਨੇ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਬਣਵਾਇਆ ਅੰਮ੍ਰਿਤਸਰ ਦੇ ਨੇੜੇ। ਕਿੰਨੇ ਪੈਸੇ ਲਾਏ ਤੇ ਪਤਾ ਤੁਹਾਨੂੰ? ਢਾਈ ਸੌ ਕਰੋੜ ਰੁਪਈਆ। ਸੋਨੇ ਦੀ ਮੂਰਤੀ ਬਣਾਈ ਸੀ ਭਗਵਾਨ ਵਾਲਮੀਕੀ ਜੀ ਦੀ, ਪੂਰੇ ਪੰਜਾਬ 'ਚ ਯਾਤਰਾ ਕਰਕੇ ਸਥਾਪਨਾ ਕਰੀ ਸੀ। ਕਦੇ ਤੁਹਾਨੂੰ ਸਾਨ ਕਰਿਆ, ਤੁਹਾਨੂੰ ਕਿਹਾ ਵੀ ਮੰਦਿਰ ਬਣਾਇਆ ਪਾਓ ਵੋਟਾਂ? ਨਹੀਂ। ਬਾਦਲ ਸਾਹਿਬ ਨੇ ਆਟਾ, ਦਾਲ, ਸ਼ਗਨ, ਪੈਨਸ਼ਨ, ਬੱਚਿਆਂ ਨੂੰ ਰੁਜ਼ਗਾਰ, ਲੈਟਰਿੰਗਾਂ, ਮਕਾਨ, ਕਿੰਨਾ ਕੁਝ ਬਣਾਇਆ। ਅਸੀਂ ਉਸ ਦੇ ਆਧਾਰ ਤੇ ਵੋਟਾਂ ਮੰਗੀਆਂ।